ਸੀਰਤ ਇੱਧਰ
ਲਾਡੂ ਕਿੱਦਾਂ ਗਏ ਪੁੱਤ? ਕਾਫੀ ਦੇਰ ਹੋ ਗਈ, ਤੂੰ ਨਹੀਂ ਆਇਆ ਚਚੋ ਕਦ ਗਏ?
ਚਿਚੂ ਰੋ ਕਿਉਂ ਰਹੀ ਹੈ?
ਰੋਣਾ ਨਹੀਂ।
ਗੁਰਦੁਆਰਾ ਸਾਹਿਬ hemkundsahib ਅਸੀਂ ਪਹੁੰਚ ਗਏ ਤੇ ਸਰੋਵਰ 'ਚ ਇਸ਼ਨਾਨ ਕਰਦੇ ਹਾਂ। ਕਰੋ ਇਸ਼ਨਾਨ ਕਰੋ। ਹੈ ਲੇਡੀਜ਼ ਦਾ ਉਧਰ ਬਣਿਆ ਹੋਇਆ ਆਪ। ਲੋ ਜੀ, ਇੱਕ ਇਸ਼ਨਾਨ ਕਰਨ ਚੱਲਿਆ। ਵਾਹ, ਉੱਪਰ ਬਰਫ਼ ਪੈ ਰਹੀ ਜੀ ਵਿੱਚ, ਮੌਸਮ ਵੀ ਹੁਣ ਪੈਕ ਹੋ ਗਿਆ। ਸੱਤ ਚੋਟੀਆਂ ਨੇ ਜੀ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਮਹਾਰਾਜ ਨੇ ਇਸ ਦਾ ਬਚਿੱਤਰ ਨਾਟਕ ਦੇ ਵਿੱਚ ਜ਼ਿਕਰ ਕੀਤਾ ਹੈ। ਹੇਮ ਦਾ ਮਤਲਬ ਬਰਫ਼, ਕੁੰਡ ਦਾ ਮਤਲਬ ਸਰੋਵਰ, hemkundsahib।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ, ਯਾਤਰਾ ਸ਼ੁਰੂ ਹੋ ਗਈ ਸਾਡੀ। ਜਾਣਾ ਜਲਦੀ ਸੀ ਪਰ ਸਾਢੇ ਕੁ ਪੰਜ ਦਾ ਟਾਈਮ ਹੋਇਆ। ਪਹਿਲਾਂ ਟਾਰਗੇਟ ਸੀ ਕਿ ਚਾਰ ਵਜੇ ਨਿਕਲ ਜਾਂਗੇ, ਪਰ ਬੱਚੇ ਨਾਲ ਨੇ ਤੇ ਉੱਠਦੇ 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 ਟਾਈਮ ਲੱਗ ਗਿਆ ਬੱਚਿਆਂ ਨੂੰ। ਸੋ ਠੰਡ ਵੀ ਬੜੀ ਹੈ। ਯਾਤਰਾ ਅੱਗੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕਰਦੇ ਹਾਂ, ਜੈਕਾਰਾ ਬੁਲਾ ਕੇ, ਤੇ ਉਸ ਤੋਂ ਬਾਅਦ ਫਿਰ ਯਾਤਰਾ hemkundsahib। Gurdwara hemkundsahib Gobind Dham ਤੇ ਸਵੇਰ ਦਾ ਟਾਈਮ ਹੈ ਤੇ ਤਿਆਰੀ ਸਾਡੀ ਪੂਰੀ ਹੋ ਗਈ ਤੇ ਹੁਣ ਚੱਲਦੇ ਹਾਂ ਜੀ। ਚਲੋ ਇੱਕ ਬੁਲਾ ਫਿਰ ਜੈਕਾਰਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਆ ਜਾਓ। ਚਲੋ ਜੀ, ਜੈਕਾਰਾ ਇੱਕ ਨੇ ਬੁਲਾਇਆ ਤੇ ਯਾਤਰਾ ਆਪਣੀ ਹੁਣ ਸ਼ੁਰੂ ਹੋ ਗਈ ਹੈ। ਇਹ ਮੌਸਮ ਧੁੱਪ ਚੜ੍ਹੀ ਹੈ ਤੇ ਮਹਾਰਾਜ ਕਿਰਪਾ ਕਰਨਗੇ ਕਿ ਮੌਸਮ ਅੱਜ ਸਾਫ਼ ਰਹੂਗਾ। ਇਹ ਗੋਬਿੰਦ ਧਾਮ ਸਵੇਰ ਦਾ ਸਮਾਂ। ਇਹ ਉਹ ਜਗ੍ਹਾ ਜੀ ਜਿੱਥੇ ਸੰਗਤਾਂ ਉੱਤੇ ਜਾਣ ਵਾਸਤੇ ਖੱਚਰ ਘੋੜੇ ਕਰਦੀਆਂ ਨੇ। ਇੱਥੇ ਲੋਕ ਰੇਟ ਕਰ ਰਹੇ ਨੇ। ਹੁਣ ਇਹਨਾਂ ਦਾ ਜਿਹੜਾ ਯੂਨੀਅਨ ਦਾ ਰੇਟ ਹੈ ਉਹ ਸੋਲਾਂ ਸੌ ਰੁਪਈਆ ਪਰ ਪਰਸਨ ਹੈ। ਸੋ ਮੌਸਮ ਵਧੀਆ, ਚਲੋ ਖਿੱਚਦੇ ਹਾਂ ਅੱਗੇ ਵਾਟ।
ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ, ਜੈ ਜੈਕਾਰ ਕਰੇ ਸਭ ਕੋਈ। ਗੁਰ ਪੁਰੇ ਕੀ ਵਡਿਆਈ, ਗੁਰ ਪੁਰੇ ਕੀ ਵਡਿਆਈ, ਤਾ ਕੀ ਕੀ।
ਥੱਲਿਓਂ ਆਏ ਆ, ਉਹ ਪਰੇ ਗੋਬਿੰਦ ਧਾਮ ਦਿਖ ਰਿਹਾ। ਸੰਗਤਾਂ ਲੰਘ ਰਹੀਆਂ ਨੇ ਗਲੇਸ਼ੀਅਰ ਦੇ ਵਿੱਚ ਦੀ। ਆਹ ਥੋੜਾ ਗਲੇਸ਼ੀਅਰ ਹੈ, ਇਹਨੂੰ ਕ੍ਰਾਸ ਕਰਾਂਗੇ। ਤੇ ਵਿੱਚ ਵਿੱਚ ਪਾਣੀ ਸੀ, ਬੂਟ ਵੀ ਬਚਾ ਕੇ ਰੱਖਣੇ ਪੈਂਦੇ ਆ ਕਿਉਂਕਿ ਜੇ ਗਿੱਲੇ ਹੋ ਗਏ ਫਿਰ ਮੁਸ਼ਕਲ ਹੋ ਜਾਣੀ ਹੈ। ਮੌਸਮ ਮਹਾਰਾਜ ਦੀ ਕਿਰਪਾ ਨਾਲ ਸਾਫ਼ ਹੈ, ਅੱਜ ਧੁੱਪ ਚੜ੍ਹੀ ਹੈ ਤੇ ਥੋੜਾ ਰਹਿ ਗਿਆ, ਤਕਰੀਬਨ ਦੋ ਕਿਲੋਮੀਟਰ ਦਾ ਸਫ਼ਰ ਜਿਹੜਾ ਰਹਿ ਗਿਆ। ਹੁਣ ਥੋੜਾ ਹਾਈ ਐਲਟੀਟਿਊਡ ਕਰਕੇ ਸਾਹ ਦੀ ਦਿੱਕਤ ਹੋਣੀ ਸ਼ੁਰੂ ਹੋ ਗਈ ਹੈ। ਹਵਾ ਠੰਡੀ ਠਾਰ ਆ ਰਹੀ ਹੈ। ਸੰਗਤਾਂ ਚੜ੍ਹ ਰਹੀਆਂ ਨੇ ਚੜ੍ਹਾਈ ਹੌਲੀ ਹੌਲੀ, ਬਸ ਥੋੜਾ ਰਹਿ ਗਿਆ। ਆਹ ਸਾਹਮਣੇ hemkundsahib. ਠੀਕ ਹੈ, ਠੀਕ ਚੱਲ ਰਹੇ, ਚਲੋ ਚੱਲਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਹੈ ਜੀ।
ਵਾਹਿਗੁਰੂ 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 ਵਾਹਿਗੁਰੂ। ਇੱਧਰ ਗਲੇਸ਼ੀਅਰ ਇੱਕ ਹੋਰ ਆ ਗਿਆ, ਇਹਦੇ ਵਿੱਚ ਦੀ ਲੰਘਾਂਗੇ। ਆਸੇ ਪਾਸੇ ਬਰਫ਼ ਹੈ ਤੇ
ਮੈਂ ਪੈਰ ਦੇਖ ਕੇ
ਪੈਰ ਸਲਿੱਪ ਹੋਣਾ, ਧਿਆਨ ਨਾਲ।
ਪੈਰ ਸਲਿੱਪ ਹੋਊਗਾ।
ਉਹ ਆ ਰਹੇ ਨੇ ਜੀ ਏਕਮ ਤੇ ਏਕਮ ਦੇ ਮੰਮਾ, ਤੇ ਇਹਨਾਂ ਦੀ ਵਿਚਾਰਿਆਂ ਦੀ ਸੇਵਾ ਧੰਨ ਹੈ। ਤੇ ਇੰਨਾ ਵਜਨ ਲੈ ਕੇ ਇਹ ਚੜ੍ਹਦੇ ਨੇ। ਉਹ ਆ ਗਏ। ਓਹੋ, ਏਕਮ ਆ ਜਾਓ, ਕੋਈ ਨਹੀਂ, ਆਰਾਮ ਨਾਲ ਆ ਜਾਓ। ਤਕਰੀਬਨ ਡੇਢ ਕੁ ਕਿਲੋਮੀਟਰ ਦਾ ਪੈਂਡਾ ਹੋਰ ਰਹਿ ਗਿਆ ਜੀ ਚੜ੍ਹਾਈ ਦਾ, ਤੇ ਬਹੁਤ ਥੱਲੋਂ ਆਏ ਆ ਤੇ ਦਿੱਕਤ ਤਾਂ ਹੋ ਰਹੀ ਹੈ, ਪਰ ਹੌਲੀ ਹੌਲੀ ਚੜ੍ਹ ਰਹੇ ਹਾਂ, ਦਮ ਲੈ ਕੇ ਚੜ੍ਹ ਰਹੇ ਹਾਂ, ਚੜ੍ਹ ਜਾਂਗੇ। ਟਾਈਮ ਵੀ ਕਿੰਨਾ, ਟਾਈਮ ਟਾਈਮ ਕਿੰਨਾ ਹੋ ਗਿਆ? ਟਾਈਮ
ਸੱਤ ਪਚਵੰਜਾ।
ਸੱਤ ਪਚਵੰਜਾ ਹੋਏ ਆ ਤੇ ਕਾਫੀ ਟਾਈਮ ਪਿਆ। ਥੱਲੇ ਆ ਰਹੀ ਹੈ ਇਸ ਪਾਸੇ ਤੇ ਤਕਰੀਬਨ ਥੋੜ੍ਹੀ ਜਿਹੀ ਇੱਥੇ ਮੁਸ਼ਕਲ ਹੋ ਰਹੀ ਹੈ ਕਿਉਂਕਿ ਵਿੱਚ ਵਿੱਚ ਗਲੇਸ਼ੀਅਰ ਹੈ।
ਕੀਮਤ ਕਹੀ ਨਾ ਜਾਈ, ਤਾਕੀ ਕੀਮਤ ਕਹੀ ਨਾ ਜਾਈ। ਹਾਂ ਕੁਰਬਾਨ ਜਾਈ ਤੇਰੇ ਨਾਵੇਂ, ਕੁਰਬਾਨ ਜਾਈ ਤੇਰੇ ਨਾਵੇਂ।
ਲਓ ਜੀ, ਇੱਕ ਗਲੇਸ਼ੀਅਰ ਹੋਰ ਪਾਰ ਕਰ ਰਹੇ ਹਾਂ, ਬਸ ਆ ਗਿਆ ਉੱਪਰ। ਤੇ ਇਹ ਗਲੇਸ਼ੀਅਰ ਜੁਗਾ ਜੁਗਾ ਦੇ ਬਣੇ ਬਰਫ। ਧੁੱਪ ਚ ਆ ਗਏ ਜੀ ਹੁਣ। ਹਾਂ, ਧੁੱਪ ਚ ਥੋੜ੍ਹੀ ਐਨਰਜੀ ਮਿਲਦੀ ਬੰਦੇ ਨੂੰ। ਲਓ ਜੀ, ਧੁੱਪ ਚ ਆ ਗਏ, ਹੁਣ ਥੋੜ੍ਹਾ ਸੌਖਾ ਹੋ ਜਾਣਾ ਤੁਰਨਾ। ਸੰਗਤਾਂ ਪਹੁੰਚ ਗਈਆਂ ਹੁਮ ਹੁਮਾ ਕੇ, ਜਿਹੜੇ ਤੜਕੇ ਤੇ ਚੱਲੀ ਹੈ ਦੋ ਦੋ ਵਜੇ ਦੇ, ਉਹ ਤਾਂ ਉੱਪਰ ਪਹੁੰਚ ਵੀ ਗਏ। ਪਹਿਲੀ ਅਰਦਾਸ ਸਾਢੇ ਅੱਠ ਵਜੇ ਹੁੰਦੀ ਹੈ ਤੇ ਉਹ ਸ਼ਾਮਿਲ ਹੋ ਗਏ ਹੋਣਗੇ। ਵਾਹਿਗੁਰੂ ਵਾਹਿਗੁਰੂ। ਵਿੱਚ ਵਿੱਚ ਦੁਕਾਨਾਂ ਲੱਗੀਆਂ, ਇਹਨਾਂ ਦਾ ਵਿਚਾਰਿਆਂ ਦਾ ਰੋਜ਼ਗਾਰ ਹੈ। ਇੱਥੇ ਦੀ ਚਾਹ ਚੂਹ ਪੀ ਕੇ ਸੰਗਤ ਫਿਰ ਅੱਗੇ ਵਧਦੀ ਹੈ। ਇੱਧਰ ਦੁਕਾਨਾਂ ਲੱਗੀਆਂ। ਸਫ਼ਰ ਵਧੀਆ ਲੰਘ ਰਿਹਾ, ਪਿੱਛੇ ਥੋੜ੍ਹੀ ਦਿੱਕਤ ਹੋਈ ਸੀ ਪਰ ਹੁਣ ਠੀਕ ਹੈ। ਇੱਥੇ ਦੋ ਰਸਤੇ, ਇੱਕ ਪੌੜੀਆਂ ਵਾਲਾ ਰਸਤਾ ਇਸ, ਇਸ ਪਾਸੇ ਤੇ ਇੱਕ ਇਹ ਰਸਤਾ। ਅਸੀਂ ਇਸ ਰਸਤੇ ਜਾਵਾਂਗੇ ਕਿਉਂਕਿ ਪੌੜੀਆਂ ਦੇ ਵਿੱਚ ਜ਼ੋਰ ਬਹੁਤ ਜ਼ਿਆਦਾ ਲੱਗਦਾ ਤੇ ਬੰਦਾ ਥੱਕਦਾ ਛੇਤੀ ਹੈ। ਸੰਗਤ ਜਾਂਦੀ ਹੈ, ਸੰਗਤ ਜਾ ਰਹੀ ਹੈ ਉੱਪਰ ਪੌੜੀਆਂ 'ਚ, ਤੇ ਫਿਰ ਆਪਾਂ ਇੱਧਰੋਂ ਜਾਵਾਂਗੇ ਹੌਲੀ ਹੌਲੀ ਆਰਾਮ ਨਾਲ, ਕੋਈ ਜਲਦਬਾਜ਼ੀ ਨਹੀਂ। ਸਾਢੇ ਨੌ ਵਾਲੀ ਅਰਦਾਸ 'ਚ ਸ਼ਾਮਲ ਹੋ ਜਾਵਾਂਗੇ। ਟਾਈਮ ਕਿੰਨਾ ਹੋਇਆ?
ਸਾਢੇ ਅੱਠ ਹੋ ਗਏ।
ਸਾਢੇ ਅੱਠ ਹੋ ਗਏ, ਇੱਕ ਘੰਟਾ ਪਿਆ ਸਾਡੇ ਕੋਲ ਤੇ ਆਰਾਮ ਨਾਲ ਅਸੀਂ ਆ ਸਕੀ ਅੱਧਾ ਕੁ ਘੰਟਾ ਹੋਰ ਲੱਗਣਾ, ਬਸ ਥੋੜ੍ਹਾ ਹੀ ਰਹਿ ਗਿਆ। ਤੇ ਫੁੱਲ ਵੀ ਹੁਣ ਖਿੜਦੇ, ਬਸ ਥੋੜ੍ਹਾ ਰਹਿ ਗਿਆ ਜੀ hemkundsahib. ਉਹ ਸਾਹਮਣੇ ਆ ਸਾਹਮਣੇ ਦਿਖਾਈ ਦੇ ਰਿਹਾ ਤੇ ਕੀਰਤਨ ਦੀ ਆਵਾਜ਼ ਇੱਥੇ ਤੱਕ ਪਹੁੰਚਣੀ ਸ਼ੁਰੂ ਹੋ ਗਈ ਹੈ। ਤੇ ਬਸ ਉਮੀਦ ਹੈ ਕਿ ਅੱਧੇ ਕੁ ਘੰਟੇ 'ਚ ਪਹੁੰਚ ਜਾਵਾਂਗੇ।
ਇਹ ਸੰਗਤਾਂ ਹੌਲੀ ਹੌਲੀ ਚੜ੍ਹਦੇ ਆ ਕਿਉਂਕਿ ਹਰ ਇੱਕ ਬੰਦੇ ਨੂੰ ਇੱਥੇ ਦਿੱਕਤ ਹੁੰਦੀ ਹੈ ਆ ਕੇ। ਹਾਈ ਐਲਟੀਟਿਊਡ ਤਕਰੀਬਨ ਪੰਦਰਾਂ ਹਜ਼ਾਰ ਫੁੱਟ ਤੇ ਅਸੀਂ ਪਹੁੰਚ ਗਏ ਹਾਂ। ਇਸ ਪਾਸੇ ਨਜ਼ਾਰਾ, ਥੋੜ੍ਹੀ ਧੁੱਪ ਚੜ੍ਹੀ ਹੈ ਤੇ ਧੁੱਪ ਨਾਲ ਥੋੜ੍ਹਾ ਜਿਹਾ ਬਾਡੀ ਨੂੰ ਰਾਹਤ ਮਿਲੀ ਹੈ ਤੇ ਬਾਡੀ ਗਰਮ ਹੋਈ ਹੈ ਤੇ ਚੱਲਣ 'ਚ ਵੀ ਥੋੜ੍ਹੀ ਸੌਖ ਹੋ ਰਹੀ ਹੈ। ਲਓ ਜੀ, ਤਕਰੀਬਨ hemkundsahib ਅਸੀਂ ਪਹੁੰਚ ਪਹੁੰਚਣ ਵਾਲੇ ਹਾਂ। ਆਹ ਸਾਹਮਣੇ hemkundsahib ਤੇ ਕੀਰਤਨ ਦੀ ਆਵਾਜ਼ ਆ ਰਹੀ ਹੈ। ਸਫ਼ਰ ਬੜਾ ਟਫ ਸੀ, ਪਰ ਧੁੱਪ ਨਿਕਲੀ ਤੇ ਇਹਦੇ ਨਾਲ ਥੋੜ੍ਹਾ ਜਿਹਾ ਬਾਡੀ ਗਰਮ ਹੋਈ ਤੇ ਉਹ ਤੋਂ ਬਾਅਦ ਫਿਰ ਚੱਲਣ 'ਚ ਆਸਾਨੀ ਹੋ ਗਈ। ਅਸੀਂ ਪੌੜੀਆਂ ਉਹ ਪੌੜੀਆਂ ਦਾ ਵੀ ਰਸਤਾ ਹੈਗੇ, ਪਰ ਉੱਧਰੋਂ ਨਹੀਂ ਗਏ, ਉੱਧਰੋਂ ਫਿਰ ਦਮ ਖਮ ਜ਼ਿਆਦਾ ਲੱਗਦਾ ਤੇ ਬੜਾ ਮੁਸ਼ਕਿਲ ਹੈ ਪੌੜੀਆਂ ਵਾਲੇ ਰਸਤੇ ਤੋਂ। ਇਹ ਈਜ਼ੀ ਹੈ, ਬੜਾ ਆਸਾਨ ਹੈ, ਬੰਦਾ ਆਰਾਮ ਨਾਲ ਤੁਰਿਆ ਆਉਂਦਾ। ਸੋ ਹੁਣ ਥੋੜ੍ਹਾ ਜਿਹਾ ਉੱਪਰ ਜਾ ਕੇ ਫਿਰ ਤੁਹਾਨੂੰ ਹੇਮਕੁੰਟ ਸਾਹਿਬ ਜੀ hemkundsahib ਜੀ ਦੇ ਦਰਸ਼ਨ ਕਰਵਾਉਂਦੇ ਹਾਂ ਤੇ ਆਜੋ ਫਿਰ ਚੱਲੀਏ ਗੁਰਦੁਆਰਾ ਹੇਮਕੁੰਟ ਸਾਹਿਬ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ। ਆਜੋ। ਹੌਲੀ ਹੌਲੀ ਚੜ੍ਹਨਾ ਪੈ ਰਿਹਾ ਕਿਉਂਕਿ ਆਕਸੀਜਨ ਦਾ ਲੈਵਲ ਕਾਫੀ ਘੱਟ ਹੈ ਤੇ ਦਮ ਮਾਰ ਕੇ ਫਿਰ ਚੜ੍ਹਦੇ ਹਾਂ। ਹਾਂ, ਫੁੱਲ ਖਿੜੇ ਜੀ ਬਰਫ਼ ਦੇ ਵਿੱਚ ਵੀ, ਕਿੰਨੇ ਸੋਹਣੇ ਪੀਲੇ ਰੰਗ ਦੇ ਫੁੱਲ ਖਿੜੇ ਸਾਰੇ। ਜਦੋਂ ਅਗਸਤ ਮਹੀਨੇ ਚਾਹੀਦਾ ਉਦੋਂ ਸਾਰੇ ਪਾਸੇ ਫੁੱਲ ਹੀ ਫੁੱਲ ਹੁੰਦੇ ਨੇ। ਥੱਲੇ ਜਿਹੜੀ ਫਲਾਵਰ ਵੈਲੀ ਹੈ, ਲੋਕੀ ਉਹਨੂੰ ਸਪੈਸ਼ਲੀ ਦੇਖਣ ਆਉਂਦੇ ਨੇ। ਆਹ ਸਾਰੀ ਵੈਲੀ ਦਾ ਵਿਊ ਤੇ ਥੋੜ੍ਹੀ ਦੇਰ ਬਾਅਦ ਦਰਸ਼ਨ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦੇ।
ਉਹ ਦੇਖੋ ਮੇਰੇ ਕੋਲ ਸਿੱਟੀ ਆ ਰਹੀ, ਉਹ ਉਹ ਨੀਚੇ।
ਇਹ ਸੰਗਤ ਉੱਪਰੋਂ ਸ਼ਾਟ ਲੈ ਰਹੇ ਹਾਂ। ਇਹ ਕਾਫੀ ਥੱਲੇ ਸੰਗਤ ਆ ਰਹੀ ਹੈ ਤੇ ਜਾ ਰਹੀ ਹੈ। ਹੌਲੀ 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 ਲੋਕੀ ਚੜ੍ਹ ਰਹੇ ਨੇ, ਪਰ ਪ੍ਰਮਾਤਮਾ ਦੀ ਕਿਰਪਾ ਨਾਲ, ਮਹਾਰਾਜ ਦੀ ਕਿਰਪਾ ਨਾਲ ਸਾਰੇ ਥੋੜ੍ਹੀ ਦੇਰ ਤੱਕ ਉੱਪਰ ਪਹੁੰਚ ਜਾਣਗੇ। ਲਓ ਜੀ, ਬਸ ਪਹੁੰਚਣ ਵਾਲੇ ਹਾਂ ਤੇ ਆਹ ਇੱਕ ਪੈਚ ਰਹਿ ਗਿਆ, ਉਹ ਤੋਂ ਬਾਅਦ ਗੁਰਦੁਆਰਾ ਸਾਹਿਬ 'ਚ। ਗੁਰਦੁਆਰਾ ਸਾਹਿਬ ਪਹੁੰਚ ਗਏ ਹੇਮਕੁੰਟ ਸਾਹਿਬ, ਪਹਿਲੀ ਅਰਦਾਸ 'ਚ ਸ਼ਾਮਿਲ ਵੀ ਹੋ ਗਏ ਤੇ ਇੱਥੇ ਜਿਹੜੇ ਇਹ ਲੈ ਕੇ ਜਾਂਦੇ ਨੇ ਸੰਗਤ ਨੂੰ ਤੇ ਬਾਸਕਟ ਵੀ ਹੈਗੀ ਇੱਥੇ ਤੇ ਇੱਦਾਂ ਵੀ ਲੈ ਕੇ ਜਾਂਦੇ ਨੇ। ਉਹ ਇੱਥੇ ਹੀ ਬਸ ਉਤਾਰਦੇ ਨੇ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੇ ਉਹ ਸਾਹਮਣੇ ਵੀ ਬੈਠੇ ਨੇ। ਹੁਣ ਆਪਾਂ ਇਸ਼ਨਾਨ ਕਰਦੇ ਹਾਂ ਪਹਿਲਾਂ ਤੇ ਅੰਦਰੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੀ ਕਰਵਾਉਂਦੇ ਹਾਂ। ਆ ਜਾਓ, ਉਹਨਾਂ ਨੂੰ ਕਹਿਤਾ ਕਹਿੰਦੇ ਜਦੋਂ ਆਉਂਦੀ ਹੈ ਨਾ ਤੇ ਦੱਸ ਉਹਨੇ ਲੱਭਦੇ ਹਾਂ ਆਪਾਂ ਨੂੰ। ਮੈਂ ਕਿਹਾ ਇਸ਼ਨਾਨ ਕਰਦੇ ਹਾਂ।
ਵਾਹ ਵਾਹ ਵਾਹ। ਸੀਰਤ ਇੱਧਰ,
ਲਾਡੂ ਕਦ ਤੱਕ ਆਇਆ ਪੁੱਤ? ਕਾਫੀ ਦੇਰ ਹੋ ਗਈ, ਤੂੰ ਨਹੀਂ ਆਇਆ ਬੱਚੋ?
ਚਿਚੂ
ਕਦ ਕਾ ਆਇਆ?
ਰੋ ਕਿਉਂ ਰਹੀ ਹੈ?
ਰੋਣਾ ਨਹੀਂ ਹੁੰਦਾ ਪੁੱਤਰ।
ਉਹ ਨਹੀਂ ਨਹੀਂ, ਵੈਸੇ ਹੀ ਉਹ ਇਹਦੇ ਚ ਬਿਠਾ ਕੇ ਭੇਜੀ ਨਾ ਬਾਸਕਟ 'ਚ, ਅਸੀਂ ਤਾਂ ਪੈਦਲ ਆਏ ਹਾਂ।
क- कब के आए हो? काफी देर होगी।
ਹਾਂ
ओहो, ਅਸੀਂ तो नीचे,
रुक गए तो नी, नीचे के बाट रास्ते है ना, नीचे के रास्ते नहीं चलते है।
हाँ हाँ
हम तो यहाँ खड़े थे कब से।
अच्छा, वो रोना क्यों है? आप hemkundsahib आ गए,
ओ फिर तो ਪੁੱਤਰ ਪਹੁੰਚ ਗਏ ਆਪਾਂ, ਅਸੀਂ ਨੀਚੇ ਦੇਖ ਰਹੇ।
हम वहां पे खड़े रहे कि आएंगे आएंगे।
ਮੈਂ ਕਿਹਾ
चलो ठीक है, मैं वहां पे उनको बोल के भी आया आपके साथियों को ना। चलो ठीक है।
बोला था माँ बाप का जल्दी पूजा तो जल्दी।
ਨਹੀਂ।
ਗੁਰਦੁਆਰਾ ਸਾਹਿਬ hemkundsahib ਅਸੀਂ ਪਹੁੰਚ ਗਏ ਹਾਂ ਤੇ ਹੁਣ ਇਸ਼ਨਾਨ ਕਰਦੇ ਹਾਂ। ਇੱਥੇ ਬਰਫ਼ ਪਈ ਸਾਰੇ ਪਾਸੇ ਤੇ ਸੰਗਤਾਂ ਵਾਪਸੀ ਵੀ ਕਰ ਰਹੀਆਂ ਨੇ। ਜਿਹੜੇ ਸਾਜਰੇ ਬਹੁਤ ਸੰਗਤਾਂ ਦੋ ਵਜੇ ਰਾਤੀ ਚੱਲ ਪੈਂਦੀਆਂ ਨੇ, ਉਹ ਵਾਪਸੀ ਵੀ ਕਰ ਰਹੀਆਂ। ਇਸ ਪਾਸੇ ਲੰਗਰ ਹਾਲ ਹੈ। ਪਹਿਲਾਂ ਇਸ਼ਨਾਨ ਕਰਦੇ ਹਾਂ, ਫਿਰ ਲੰਗਰ ਪ੍ਰਸ਼ਾਦਾ ਛਕ ਕੇ ਮੱਥਾ, ਪਹਿਲੇ ਮੱਥਾ ਟੇਕਾਂਗੇ, ਫਿਰ ਲੰਗਰ ਪ੍ਰਸ਼ਾਦਾ ਛਕ ਕੇ ਵਾਪਸੀ ਕਰਾਂਗੇ। ਬਰਫ਼ ਪਈ ਹੈ ਆਸੇ ਪਾਸੇ ਤੇ ਸਰੋਵਰ ਵੱਲ ਵਧਦੇ ਆ, ਪਹਿਲਾਂ ਇਸ਼ਨਾਨ ਕਰਦੇ ਹਾਂ। ਸ਼ਬਦ ਗੁਰਬਾਣੀ ਦਾ ਕੀਰਤਨ ਚੱਲ ਰਿਹਾ। ਜਦੋਂ ਅਸੀਂ ਪਹੁੰਚੇ ਅਰਦਾਸ ਹੋ ਰਹੀ ਸੀ ਤੇ ਅਸੀਂ ਫਿਰ ਅਰਦਾਸ ਦੇ ਵਿੱਚ ਸ਼ਾਮਿਲ ਹੋ ਗਏ। ਤੇ ਆਹ ਸਾਰਾ ਨਜ਼ਾਰਾ ਜੀ hemkundsahib ਦਾ, ਮਹਾਰਾਜ ਦੀ ਕਿਰਪਾ। ਤੇ ਇੱਥੇ ਵੀ ਬਰਫਾਂ ਦੇ ਵਿੱਚ ਮਹਾਰਾਜ ਨੇ ਕਿਰਪਾ ਕੀਤੀ ਸੰਗਤਾਂ ਵਾਸਤੇ, ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ। ਤੇ ਆਜੋ ਅੱਗੇ ਵੀ ਆਪਾਂ ਦਿਖਾਉਂਦੇ ਹਾਂ। ਲਓ ਜੀ, ਪਹਿਲਾਂ ਇਸ਼ਨਾਨ ਕਰਦੇ ਹਾਂ ਸਰੋਵਰ 'ਚ ਤੇ ਉਸ ਤੋਂ ਬਾਅਦ ਫਿਰ ਆਪਣਾ ਅੰਦਰ ਜਾਵਾਂਗੇ। ਇਸ ਪਾਸੇ ਇਹ ਸੇਵਾ ਚੱਲ ਰਹੀ ਹੈ, ਬਰਫ਼ ਹਟਾ ਰਹੇ ਨੇ ਇੱਥੋਂ। ਇੱਧਰ ਜੋੜਾ ਘਰ ਬਣਿਆ ਹੋਇਆ ਤੇ ਸਾਹਮਣੇ ਆ ਜਾਓ, ਇਹ ਨਿਸ਼ਾਨ ਸਾਹਿਬ ਝੂਲ ਰਹੇ ਨੇ ਮਹਾਰਾਜ ਦੇ ਸਥਾਨ ਤੇ। ਇੰਨੀ ਸੰਗਤ ਹੁਮ ਹੁਮਾ ਕੇ ਪਹੁੰਚੀ ਹੈ, ਪਹਿਲੇ ਸੰਗਤ ਆ ਰਹੀ ਹੈ। ਤੇ ਇਹ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਸੱਚਖੰਡ ਸ਼੍ਰੀ hemkundsahib, ਇਹ ਸਰੋਵਰ ਹੈ ਜੀ ਇਸ ਪਾਸੇ ਤੇ ਅਗਲੇ ਪਾਸੇ ਇਸ਼ਨਾਨ ਕਰਦੇ ਆ। ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਨਾਮ ਵਾਹਿਗੁਰੂ। ਸਾਰੇ ਚੁਚੂ ਖੁਸ਼ ਹੈ ਨਾ? ਦਰਸ਼ਨ ਹੋ ਗਏ hemkundsahib? ਆ ਦੇਖਿਆ ਨਾ ਤੁਸੀਂ, ਦੇਖਦੇ ਸੀ ਟੀਵੀ ਦੇ ਵਿੱਚ, ਹੈ ਨਾ?
ਲੈ ਪਾਣੀ ਪੀ ਲੈ।
ਦੇਖੋ ਦੇਖੋ, ਬਰਫ਼ ਜੰਮੀ ਹੈ ਸਾਰੇ ਪਾਸੇ।
ਪਾਣੀ ਪੀਣਾ।
hemkundsahib. Waheguru. ਕਰੋ ਇਸ਼ਨਾਨ ਕਰੋ ਹੈ।
ਫਿਰ ਅਸੀਂ ਇੱਥੇ ਨਹੀਂ ਆ ਤੇ
ਹਾਂ, ਇਸ਼ਨਾਨ ਕਰਨ ਲੇਡੀਜ਼ ਦਾ ਉੱਧਰ ਬਣਿਆ ਹੋਇਆ, ਆਪਾਂ ਇਸ਼ਨਾਨ ਇੱਧਰ ਕਰਾਂਗੇ। ਸੋ ਪਹਿਲਾਂ ਇਸ਼ਨਾਨ ਕਰ ਲਈਏ, ਜੇ ਸਰੀਰ ਠੰਡਾ ਹੋ ਗਿਆ ਫਿਰ ਮੁਸ਼ਕਲ ਹੁੰਦਾ ਹੈ ਇਸ਼ਨਾਨ ਕਰਨਾ। ਸਰੀਰ ਗਰਮ ਹੈ, ਚੱਲ ਕੇ ਆਏ ਹਾਂ ਤਾਂ ਇਸ਼ਨਾਨ ਕਰਕੇ ਫਿਰ ਆ ਇੱਧਰੋਂ ਹੇਮਕੁੰਟ ਸਾਹਿਬ ਦੇ ਦਰਸ਼ਨ ਦੀਦਾਰੇ ਜੀ। ਅਸੀਂ ਸਰੋਵਰ ਵਾਲੇ ਪਾਸੇ ਆ ਗਏ, ਇਸ਼ਨਾਨ ਕਰਦੇ ਹਾਂ ਹੁਣ ਤੇ ਫਿਰ ਅੰਦਰ ਮਹਾਰਾਜ ਦੇ ਮੱਥਾ ਟੇਕਦੇ ਹਾਂ।
ਵਾਹ, ਗਰਮ ਗਰਮ ਹੀ ਹੈ ਜੀ। ਵਾਹ ਵਾਹਿਗੁਰੂ। ਦੇਖੋ ਜੀ,
ਲਓ ਜੀ, ਇੱਕਮ ਇਸ਼ਨਾਨ ਕਰਨ ਚੱਲਿਆ। ਵਾਹਿਗੁਰੂ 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 ਵਾਹਿਗੁਰੂ। ਉੱਪਰ ਵੀ ਕਰ ਲੈ ਬੇਟੇ, ਉੱਪਰ ਵੀ ਕਰ ਲੈਂਦਾ, ਕੋਈ ਨਹੀਂ, ਅੱਗੇ ਆ ਜਾ। ਚਲੋ ਚਲੋ, ਵਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਬਰਫ਼ ਪੈਣਾ ਸ਼ੁਰੂ ਹੋ ਗਈ ਹੈ। ਇਸ਼ਨਾਨ ਅਸੀਂ ਕਰ ਲਿਆ ਤੇ ਹੁਣ ਬਰਫ਼ ਪੈ ਰਹੀ, ਮੈਂ ਦਿਖਾਣਾ ਤੁਹਾਨੂੰ ਨੇੜੇ ਕਰਕੇ।
ਆ ਲਓ ਜੀ।
ਬਰਫ਼ ਪੈ ਰਹੀ ਵਿੱਚ ਮੌਸਮ ਵੀ ਹੁਣ ਪੈਕ ਹੋ ਗਿਆ ਤੇ ਹੁਣ ਇਸ਼ਨਾਨ ਵਗੈਰਾ ਹੋ ਗਿਆ ਤੇ ਆਪਾਂ ਚੱਲਦੇ ਹਾਂ। ਇਹ ਸੱਤ ਚੋਟੀਆਂ ਨੇ ਜੀ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਮਹਾਰਾਜ ਨੇ ਇਸ ਦਾ ਬਚਿੱਤਰ ਨਾਟਕ ਦੇ ਵਿੱਚ ਜ਼ਿਕਰ ਕੀਤਾ ਹੈ। ਤੇ ਹੇਮਕੁੰਟ ਸਾਹਿਬ, ਹੇਮ ਦਾ ਮਤ- ਮਤਲਬ ਬਰਫ਼, ਕੁੰਡ ਦਾ ਮਤਲਬ ਸਰੋਵਰ, hemkundsahib.
ਤੇ ਚਲੋ ਹੁਣ ਚੱਲਦੇ ਹਾਂ ਜੀ ਆਪਾਂ।
ਬ੍ਰਹਮ ਰੰਗ ਰਾਤਾ ਬ੍ਰਹਮ ਮੈਂ ਜਨ ਜਨਮੈ ਪਾਰ ਬ੍ਰਹਮ ਏਕਾ ਨਿਤ ਬ੍ਰਹਮ ਸਹਿ ਸਿਆਣ ਵੜਿਆ ਨਾ ਜਾਈਐ। ਨਾਨਕ ਐਸਾ ਗੁਰੂ ਭਾਗੀ ਪਾਈਐ। ਸਫਲ ਦਰਸ਼ਨ ਪੇਖਤ ਪੁਨੀਤ ਪਰ ਸਤ ਚਰਨ ਦਿਨ ਮਨੀਤ ਭੇਟਤ ਸੰਗਰਾਮ ਗੁਣ ਰਵੇ ਪਾਵਨ ਕੀ ਦਰਗਾ ਗਵੇ। ਸੁਨ ਕਰ ਬਚਨ ਕਰਨਾ ਕਾ ਨਿਮਨ ਸੰਤੋ ਆਤਮ ਪਦਿਆਨੇ ਪੂਰਾ ਗੁਰਾ ਖਿਓ ਜਾ ਕਾ ਮੰਤਰ ਅੰਮ੍ਰਿਤ ਕਾ ਵਸਨ ਗੁਣ ਬੇਅੰਤ ਕਿਮ ਨਹੀਂ ਪਾਏ। ਨਾਨਕ ਭਾਵ ਦਿਲ ਮਿਲਾਏ ਜੀ ਬਾਤ ਹਿਰਦੈ ਸਿਮਰੈ ਸਤ ਬਲਿਹਾਰੀ ਸਤਿਗੁਰ ਆਪਣੀ। ਨਾਨਕ ਸਤ ਪ੍ਰਸਾਦਿ ਐਸਾ ਪ੍ਰਭ ਜਪਨੇ। ਇਹੋ ਰਸ ਭਾਵੈ ਜਨ ਕੋਈ ਅੰਮ੍ਰਿਤ ਪੀਵੈ ਮਨ ਸੋਏ। ਉਸ ਪ੍ਰਕਾਰ ਨਾਨਕ ਦੇ ਬਿਨਾ ਜਾਗੈ ਮਨ ਪ੍ਰਗਟੇ ਗੁਣ ਤਾਸ। ਆਪ ਹਰ ਕਾ ਨਾਮ ਲੈ ਸਤਿਗੁਰ ਦੇ ਸੇਵਕ ਕੋ ਦੇ। ਮੋਹ ਮਾਇਆ ਕੇ ਸੰਗ ਨਾ ਲੈ ਮਨ ਮੈਂ ਰਾਖੈ ਹਰ ਹਰ ਏਕ। ਅੰਧਕਾਰ ਦੀਪ ਪ੍ਰਗਾਸੇ।
ਇੱਧਰ ਗੁਰਦੁਆਰਾ hemkundsahib ਤੇ ਸਰੋਵਰ ਹੈ ਜੀ ਪਿੱਛੇ, ਤੇ ਇਸ ਪਾਸੇ ਸ਼੍ਰੀ ਲੋਕਪਾਲ ਲਕਸ਼ਮਣ ਮੰਦਿਰ ਜੀ। ਲਕਸ਼ਮਣ ਜੀ ਨੇ ਸ਼ੇਸ਼ਨਾਗ ਦੇ ਰੂਪ ਵਿੱਚ ਇੱਥੇ ਤਪੱਸਿਆ ਕੀਤੀ। ਸੋ ਇਹ ਮੰਦਿਰ ਵੀ ਹੈ ਤੇ ਇੱਥੇ ਵੀ ਦਰਸ਼ਨ ਦਿਦਾਰੇ ਕਰਦੇ ਆ। ਇਹ ਪਿੱਛੇ ਸਾਰੀਆਂ ਆ ਜਾਓ ਮੱਥਾ ਟੇਕ ਲਈ। ਇਹ ਲਕਸ਼ਮਣ ਮੰਦਿਰ ਜੀ, ਲਕਸ਼ਮਣ ਮੰਦਿਰ, ਤੇ ਇਸ ਪਾਸੇ ਗੁਰਦੁਆਰਾ hemkundsahib. ਸੰਗਤ ਗੁਰਦੁਆਰਾ ਸਾਹਿਬ ਵੀ ਆਉਂਦੀ ਹੈ ਤੇ ਇੱਥੇ ਵੀ ਮੱਥਾ ਟੇਕਦੀ ਹੈ ਤੇ ਇਸ ਮੰਦਿਰ ਦੇ ਵਿੱਚ ਵੀ। ਇਤਿਹਾਸਕ ਮੰਦਿਰ ਹੈ ਜੀ। ਸੋ ਇਹ ਸਾਰਾ ਬਣਿਆ ਹੋਇਆ ਏਰੀਆ। ਤੇ ਪੰਡਿਤ ਜੀ ਹੈ ਤੇ ਇੱਥੇ ਜਿਹੜੇ ਲਕਸ਼ਮਣ ਜੀ ਦਾ ਮੰਦਿਰ ਬਣਿਆ ਹੋਇਆ ਹੈ ਉੱਥੇ ਇਹ ਮੇਨ ਪੁਜਾਰੀ ਹੈ।
जो दर्शन के लिए पहुंचे हैं सभी का जो है कि परमात्मा पे परमात्मा का उन पे सदैव आशीर्वाद बना रहे और गुरु गोविंद महाराज जी का आशीर्वाद बना रहे, क्योंकि ये साक्षात तपस्थली है। मगर जिस भक्त को परमात्मा का आशीर्वाद होगा इस पवित्र तीर्थ के दर्शन करने का, तो वह भक्त बड़े जो है कि प्रसन्न मन से जो है कि और उसे इतनी चढ़ाई है, उस चढ़ाई को भी बड़े मजे मजे से जो है कि पार कर देता है और परमात्मा उन्हें यहाँ तक खींचता है और सदैव परमात्मा का आशीर्वाद बना रहता है।
ਲਓ ਜੀ, ਇਹ ਮੰਦਿਰ ਸੀ, ਦਰਸ਼ਨ ਕਰਵਾਏ ਤੁਹਾਨੂੰ, hemkundsahib ਦੇ ਦਰਸ਼ਨ ਕਰਵਾਏ। ਤੇ ਮੌਸਮ ਥੋੜ੍ਹਾ ਜਿਹਾ ਹੁਣ ਖਰਾਬ ਹੋ ਰਿਹਾ ਤੇ ਲੰਗਰ ਪ੍ਰਸ਼ਾਦਾ ਛਕ ਕੇ ਫਿਰ ਥੱਲੇ ਚੱਲਦੇ ਹਾਂ ਜੀ। ਬਾਕੀ ਦੀ ਗੱਲਬਾਤ ਫਿਰ ਥੱਲੇ ਜਾ ਕੇ ਕਰਾਂਗੇ। ਫਿਲਹਾਲ hemkundsahib ਦੇ ਦਰਸ਼ਨ ਹੋਏ, ਬੜਾ ਵਧੀਆ ਲੱਗਿਆ, ਬੜਾ ਚੰਗਾ ਲੱਗਿਆ ਤੇ ਬੜੀ ਮਨ ਨੂੰ ਸੁੱਖ ਸ਼ਾਂਤੀ ਤੇ ਮਨ ਨੂੰ ਆਨੰਦ ਆਇਆ। ਸੋ ਤੁਸੀਂ ਵੀ ਆਓ, ਬਣਾਓ। ਹੁਣ ਯਾਤਰਾ ਆਰੰਭ ਹੈ, ਸੰਗਤ ਅਹ, ਪਹੁੰਚ ਰਹੀ ਹੈ ਤੇ ਤੁਸੀਂ ਕੋਸ਼ਿਸ਼ ਕਰੋ ਇੱਥੇ ਪਹੁੰਚਣ ਦੀ ਤੇ ਬੜੇ ਆਨੰਦਮਈ ਦਰਸ਼ਨ ਕਰੋ। ਸੋ ਚੱਲਦੇ ਹਾਂ ਜੀ ਹੁਣ ਥੱਲੇ, ਪਹਿਲਾਂ ਪ੍ਰਸ਼ਾਦਾ ਛਕ ਕੇ ਫਿਰ ਥੱਲੇ ਚੱਲਦੇ ਹਾਂ। ਲਓ ਜੀ, ਇੱਕ ਵਾਰ ਫਿਰ ਦਰਸ਼ਨ ਕਰਵਾਉਂਦੇ ਹਾਂ ਤੇ ਹੁਣ ਵਾਪਸ ਜਾਣ ਲੱਗੇ ਹਾਂ ਅਸੀਂ।
ਯਾਤਰਾ ਹੋ ਗਈ ਹੈ ਤੇ ਹੁਣ ਵਾਪਸੀ ਕਰਦੇ ਹਾਂ ਕਿਉਂਕਿ ਮੌਸਮ ਥੋੜਾ ਖਰਾਬ ਹੋਣ ਲੱਗ ਗਿਆ ਤੇ ਬਾਰਿਸ਼ ਦੇ ਵੀ ਅਸਾਰ ਬਣਦੇ ਆ। ਪਹਿਲਾਂ ਬਰਫ਼ ਪੈਣੀ ਸ਼ੁਰੂ ਹੋ ਗਈ ਸੀ। ਸੋ ਹੁਣ ਵਾਪਸ ਚੱਲਦੇ ਹਾਂ ਜੀ, ਇੱਕ ਵਾਰੀ ਫਤਿਹ ਬੁਲਾ ਕੇ। ਇੱਕ ਚਲੋ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਚਲੋ ਜੀ, ਵਾਪਸ ਚਲੀਏ ਹੁਣ। ਲਓ ਜੀ, hemkundsahib ਦੇ ਦਰਸ਼ਨ ਦੀਦਾਰੇ ਕਰ ਲਏ ਤੇ ਜਦੋਂ ਅਸੀਂ ਹੇਠਾਂ ਉਤਰਨ ਲੱਗੇ ਵਾਪਸੀ ਗੋਬਿੰਦ ਧਾਮ ਵੱਲ, ਤੇ ਤਕਰੀਬਨ ਤਿੰਨ ਕਿਲੋਮੀਟਰ ਥੱਲੇ ਆਏ ਸੀ ਤੇ ਬਾਰਿਸ਼ ਤੇ ਮੌਸਮ ਇੱਕੋ ਦਮ ਖਰਾਬ ਹੋ ਗਿਆ। ਬਾਰਿਸ਼ ਬੜੀ ਤੇਜ਼ ਹੋ ਗਈ ਤੇ ਕੈਮਰਾ ਕੱਢਣ ਦਾ ਟਾਈਮ ਨਹੀਂ ਮਿਲਿਆ ਤੇ ਸਾਰਾ ਕੁਝ ਪੈਕ ਕਰਨਾ ਪਿਆ ਤੇ ਰਸਤੇ 'ਚ ਵੀ ਕੁਝ ਕੈਪਚਰ ਨਹੀਂ ਕਰ ਸਕੇ। ਇਸ ਬਲੌਗ the and ਫਿਰ ਚਲਦੇ ਚਲਦੇ ਕਰਾਂਗੇ। ਕੱਲ ਫਿਰ ਮਿਲਾਂਗੇ ਨਵੇਂ ਬਲੌਗ ਦੇ ਨਾਲ। ਵਾਪਸੀ ਦੀ ਤੁਹਾਨੂੰ ਸਾਰੀ ਵੀਡੀਓ ਵਿਖਾਵਾਂਗੇ। ਸੋ ਬਣੇ ਰਹੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਲਹਾਲ ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਬਾਰਿਸ਼ ਸ਼ੁਰੂ ਹੋ ਗਈ ਸੀ, ਸਾਰਿਆਂ ਨੇ ਆਪੋ ਆਪਣੇ ਰੇਨਕੋਟ ਪਾ ਲਏ ਤੇ ਵਾਪਸੀ ਤੇ ਅਸੀਂ ਦੋ ਕਿਲੋਮੀਟਰ ਰਹਿ ਗਿਆ ਗੋਬਿੰਦ ਧਾਮ ਤੇ ਮੌਸਮ ਖਰਾਬ ਹੋਇਆ ਹੋਇਆ। ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਰੇਨਕੋਟ ਜਿਹੜੇ ਉਹ ਪਾ ਲਏ
ਬੋਤਲ ਹੈ, ਬੋਤਲ में ਜਗ੍ਹਾ ਘੇਰ ਦੀ।
ਤੇ ਹੁਣ ਖਿੱਚਦੇ ਆ ਥੋੜਾ ਜਿਹਾ ਕੰਮ।
ਤਨ ਵਸਿਆ ਸੋਈ। ਹਰ ਮਨ ਤਨ ਵਸਿਆ ਸੋਈ। ਜੈ ਜੈਕਾਰ ਕਰੇ ਸਭ ਕੋਈ। ਜੈ ਜੈ।